ਸਾਹਮਣੇ ਸਾਡੇ ਜਿਹੜੀ ਇਸ ਵੇਲੇ ਝੰਡੀ ਦੀ ਕੁਸ਼ਤੀ ਦੀ ਵੱਡੇ ਟੌਪ ਦੀ ਜਿਹੜੀ ਸ਼ੁਰੂਆਤ ਹੋਣ ਲੱਗੀ ਹੈ। ਆਜਾ ਮੱਲਾ ਭੱਜ ਕੇ, ਸ਼ਾਬਾਸ਼। ਤੇ ਦੂਸਰੇ ਪਾਸੇ ਗੌਰਵ ਪੁੱਜ ਗਿਆ। ਮੈਂ ਬੇਨਤੀ ਕਰਾਂ।
ਹਾਂਜੀ, ਹਾਂਜੀ, ਹਾਂਜੀ। ਗੁੱਗਾ ਯਾਰ ਪੀਰ ਟੋਲੀ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਇਹ ਆ ਕੇ ਕੁਸ਼ਤੀ ਸ਼ੁਰੂ ਕਰਵਾਉਣ ਝੰਡੀ ਦੀ।
ਬਹੁਤ ਤਾੜੀਆਂ ਮਾਰ ਦਿਓ ਰਾਜੂ ਦੇ ਲਈ। ਐਨ ਅਰਜਨ ਦੇ ਤੀਰ ਵਾਂਗੂ ਨਿਕਲਿਆ ਮੱਲ।
ਬਾਬਾ ਸਟੀਫਨ ਜੀ ਨੂੰ ਬੇਨਤੀ ਕੀਤੀ ਇਹਨਾਂ ਦੀ ਸਾਰੀ ਟੋਲੀ ਨੂੰ ਨਾਲ ਲੈ ਕੇ ਇੱਥੇ ਭਲਵਾਨਾਂ ਤੋਂ ਕੁਸ਼ਤੀ ਸ਼ੁਰੂ ਕਰਵਾਉਣ ਜੀ।
ਮੈਂ ਸਾਰੀ ਭਗਤ ਮੰਡਲੀ ਨੂੰ ਬੇਨਤੀ ਕਰਦਾ, ਸਾਡੀ ਟੋਲੀ ਨੂੰ ਬੇਨਤੀ ਹੈ ਵੀ ਆ ਜਾਣ। ਬਾਬਾ ਸਟੀਫਨ ਜੀ ਉਹਨਾਂ ਨੂੰ ਬੇਨਤੀ ਹੈ ਵੀ ਆਓ। ਅੱਜ ਦੀ ਝੰਡੀ ਦੀ ਕੁਸ਼ਤੀ ਜਿਹੜੀ ਸ਼ੁਰੂ ਹੋਣ ਲੱਗੀ ਹੈ, ਆਪਾਂ ਸਾਂਝੀ ਫੋਟੋ ਕਰਵਾ ਲਈਏ। ਮੈਂ ਬੇਨਤੀ ਕਰਾਂ ਵੀ ਸਾਰੇ ਸੇਵਾਦਾਰ ਆ ਜਾਓ ਭਾਜੀ, ਇਹ ਲਾਸਟ ਕੁਸ਼ਤੀ ਹੈ, ਸਾਰੇ ਸੇਵਾਦਾਰ ਆ ਜਾਓ, ਆ ਜਾਓ ਮਿਹਰਬਾਨੀ ਕਰਕੇ। ਤੁਸੀਂ ਇੱਕ ਮਹੀਨੇ ਦੀ ਤਪੱਸਿਆ ਕੀਤੀ ਹੈ, ਸਾਰੇ ਸੇਵਾਦਾਰ ਆ ਜਾਓ ਭਾਜੀ, ਨਾਮ ਨਾ ਲਈਏ, ਲਿਸਟ ਲੰਬੀ ਬਣਦੀ ਹੈ। ਸਾਰੇ ਵੀਰ ਆ ਜਾਓ ਜਿੰਨੇ ਵੀ ਸੇਵਾਦਾਰ ਨੇ, ਆਓ ਇੱਕ ਸਾਂਝੀ ਫੋਟੋ ਕਰਵਾ ਲਓ, ਕਿਉਂਕਿ ਉਸ ਤੋਂ ਬਾਅਦ ਆਪਾਂ ਝੰਡੀ ਦੀ ਕੁਸ਼ਤੀ ਨਾਲ ਜੁੜਨਾ ਹੈ। ਦੁਨੀਆ ਦੇ ਵੱਡੇ ਮੱਲ ਨੇ, ਇੱਕ ਪਾਸੇ ਰਾਜੂ ਰਈਏਵਾਲ ਹੈ ਤੇ ਦੂਸਰੇ ਪਾਸੇ ਗੌਰਵ ਪਹਿਲਵਾਨ ਜੀ, ਅਖਾੜਾ ਜੱਖੇਵਾਲ ਦੇ ਦਰਮਿਆਨ ਅੱਜ ਦੀ ਟੌਪ ਦੀ ਕੁਸ਼ਤੀ ਜਿਹੜੀ ਸ਼ੁਰੂ ਹੋਣ ਲੱਗੀ ਹੈ। ਆਜੋ ਸਾਰੇ ਸੇਵਾਦਾਰ ਭਰਾਵਾਂ ਨੂੰ ਬੇਨਤੀ ਹੈ, ਦਾਇਰਾ ਵੱਡਾ ਕਰ ਲਓ ਮੋਨੇ ਬਾਈ, ਦਾਇਰਾ ਵੱਡਾ ਕਰ ਲਓ। ਜਿੰਨਾ ਦਾਇਰਾ ਵੱਡਾ ਕਰੋਗੇ ਓਨੇ ਚਿਹਰੇ ਜਿਹੜੇ ਸਾਫ਼ ਸੁਥਰੇ ਦਿਸਣਗੇ। ਬਹੁਤ ਵੱਡਾ ਸਤਿਕਾਰ ਹੈ, ਧੰਨਵਾਦ ਕੀਤਾ ਜਾ ਰਿਹਾ ਇਹਨਾਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ। ਐਨ ਵੱਡਾ ਦੰਗਲ ਅੱਜ ਦੁਨੀਆ ਦੇ ਮੰਨੇ ਪਰਮੰਨੇ ਮੱਲਾਂ ਦੇ ਵਿੱਚ ਵੱਡੇ ਪੱਧਰ ਤੇ ਸ਼ੁਰੂਆਤ ਹੋਣ ਲੱਗੀ ਹੈ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਇਧਰ ਸਤਿਕਾਰ ਹੈ, ਧੰਨਵਾਦ ਹੈ।
ਹੈਲੋ। ਹਾਂਜੀ, ਇਹ ਅੱਜ ਦੇ ਜਿੰਨੇ ਵੀ ਸਾਡੀਆਂ ਮੇਨ ਸ਼ਖਸੀਅਤਾਂ ਤੇ ਜਿਹੜੇ ਨੌਜਵਾਨ ਵੀਰ ਆ, ਇਹਨਾਂ ਨੇ ਸ਼ਿਕੰਡੀ ਬਹੁਤ ਸੇਵਾ ਕੀਤੀ ਹੈ ਜੀ। ਇਹਨਾਂ ਦੇ ਮਤਲਬ ਬਹੁਤ ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹਨਾਂ ਨੇ ਦਿਨ ਰਾਤ ਕਰਕੇ ਸਾਰਾ, ਦੇਖੋ ਕਿੱਡਾ ਵੱਡਾ ਜੱਗ ਹੁੰਦਾ ਆ ਤੇ ਹੋਰ ਕਿੰਨੇ ਪ੍ਰੋਗਰਾਮ ਹੁੰਦੇ ਸ਼ਿਕੰਡੀ ਦੇ, ਐਡੇ ਵੱਡੇ ਪ੍ਰੋਗਰਾਮ ਨੂੰ ਉਲੀਕਣ ਲਈ ਇਹਨਾਂ ਨੌਜਵਾਨ ਵੀਰਾਂ ਨੇ ਸਾਰਿਆਂ ਨੇ ਬਹੁਤ ਹੀ ਬੜੀ ਵੱਡੀ ਸੇਵਾ ਕੀਤੀ ਹੈ ਸਾਰਿਆਂ ਨੇ। ਅਸੀਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ।
ਢੋਲੀ, ਇੱਕ ਮਿੰਟ ਦੇਈਂ ਮਾੜਾ ਵੀਰ। ਇੱਧਰ ਸਾਡਾ ਭਰਾ ਬੁੱਧੂ, ਦੇ ਯਾਰ 100 ਰੁਪਈਆ ਪਾਲ ਨੂੰ, ਸਾਰੀ ਉਮਰ ਹੋ ਗਈ ਤੇਰੇ ਖਾਦ ਪਾਉਂਦੇ ਨੂੰ, ਦੇ ਉਹਨੂੰ 100 ਰੁਪਈਆ। ਇੱਧਰ 200 ਨਾਲ ਕੀ ਬਣਨਾ, ਸਾਰੀ ਉਮਰ ਹੋ ਗਈ ਤੇਰੇ ਖਾਦ ਪਾਉਂਦੇ ਨੂੰ ਉਹਨੂੰ। ਇੰਨਾ ਕੁ ਕਰਕੇ ਦੇ ਦਿੱਤਾ ਸਾਨੂੰ ਚੱਕ ਸਾਬੂ ਵਾਲਿਆਂ ਨੂੰ। ਆਹ ਕੁਸ਼ਤੀ ਕਹਿੰਦੇ ਵੱਡੀ ਸ਼ੁਰੂ ਹੋਣ ਲੱਗੀ ਆ। ਦੋਨੇ ਭਲਵਾਨ ਇੱਧਰ ਆ ਜਾਓ, ਦੋਨੇ ਭਲਵਾਨ ਟਰਾਲੀ ਦੇ ਕੋਲ ਆ ਜਾਓ, ਇੱਦਾਂ ਹੀ ਫੋਟੋ ਕਰਵਾ ਲੈਣੀ। ਆ ਜਾਓ, ਆ ਜਾਓ, ਕਰਵਾ ਦਿੰਦੇ ਭਾਜੀ। ਬਹੁਤ ਟੌਪ ਦੀ ਕੁਸ਼ਤੀ ਜਿਹੜੀ ਸ਼ੁਰੂ ਹੋਣ ਲੱਗੀ ਹੈ। ਲੈ ਵੀ ਗੌਰਵ, ਇੱਕ ਵਾਰ ਹੱਥ ਖੜਾ ਕਰੀਂ। ਅਖਾੜਾ ਜੱਖੇਵਾਲ, ਕਾਲੇ ਰੰਗ ਦੀ ਕੈਂਚ ਆ, ਤਾੜੀ ਮਾਰ ਦਿਓ ਜ਼ੋਰਦਾਰ। ਤੇ ਦੂਸਰੇ ਪਾਸੇ ਔਰ ਰਾਜੂ ਪਹਿਲਵਾਨ ਜੀ ਰਈਏਵਾਲ ਦੇ ਦਰਮਿਆਨ ਕੁਸ਼ਤੀ ਜਿਹੜੀ ਸ਼ੁਰੂ ਹੋਣ ਲੱਗੀ ਹੈ। ਆਹ ਕੁਸ਼ਤੀ ਦਾ ਰਿਜ਼ਲਟ 1 ਮਿੰਟ 'ਚ ਵੀ ਆ ਸਕਦਾ ਹੈ, 10 ਮਿੰਟ ਦੇ ਵਿੱਚ ਵੀ ਆ ਸਕਦਾ ਹੈ।
ਉਹ ਘੰਟੇ ਦੇ ਵਿੱਚ ਵੀ ਰਿਜ਼ਲਟ ਆ ਸਕਦਾ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ ਦੋਨਾਂ ਮੱਲਾਂ ਦੇ ਲਈ। ਇਹ ਹੈ ਇੱਕ ਪਾਸੇ ਰਾਜੂ ਪਹਿਲਵਾਨ ਜੀ ਰਈਏਵਾਲ, ਅੱਗ ਦੀ ਨਾਲ ਆਖਦੀ ਹੈ ਦੁਨੀਆ, ਔਰ ਟੌਪ ਦੇ ਮੱਲਾਂ 'ਚ ਨਾਮ ਹੈ ਕਿ ਬੁੱਕਾਂ ਭਰ ਭਰ ਵੰਡਦੇ ਸੀ ਜੋ ਹੋਰਾਂ ਨੂੰ, ਸਮਾਂ ਬਦਲੇ ਲਾਈਨ 'ਚ ਖੜਦੇ ਦੇਖੇ ਨੇ। ਉਸ ਮਾਲਕ ਦਾ ਕਿਹੜਾ ਜਾਣੇ ਰੰਗਾਂ ਨੂੰ, ਔਰ ਜਿਉਂਦੇ ਡੁੱਬਦੇ ਡੁੱਬੇ ਤਰਦੇ ਦੇਖੇ ਨੇ। ਕਹਿੰਦੇ ਸੀ ਵਹਿਮ ਦਾ ਇਲਾਜ ਕੋਈ ਨਹੀਂ, ਚੌਂਕਾਂ ਦੇ ਵਿੱਚ ਖੋਪੇ ਧਰਦੇ ਦੇਖੇ ਨੇ। ਵਕਤ ਬਦਲਦਾ ਕਿਸੇ ਨੂੰ ਪੁੱਛ ਕੇ ਨਾ, ਵੱਡੇ ਵੱਡੇ ਜੇਤੂ ਹਰਦੇ ਦੇਖੇ ਨੇ। ਪਾਰਸ ਮਾਨ ਕਰੀ ਨਾ ਫੋਕੀ ਸ਼ੌਹਰਤ ਦਾ, ਆਓ ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਦੇਖੇ ਨੇ। ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਦੇਖੇ ਨੇ। ਇੱਕ ਪਾਸੇ ਰਾਜੂ ਰਈਏਵਾਲ, ਗੌਰਵ ਐ ਕਹਿੰਦੇ ਜੱਖੇ ਵਾਲੀ ਦੇ ਦਰਮਿਆਨ ਕੁਸ਼ਤੀ ਚੱਲ ਰਹੀ ਹੈ। ਉਧਰ ਸਰਦਾਰ ਅਵਤਾਰ ਸਿੰਘ ਜੀ ਕੋਲਾ ਖਹਿਰਾ ਵੱਡੀਆ ਫਿਲੌਰ ਵਾਲੇ ਅੱਜ ਦੇ ਛਿੰਝ ਮੇਲੇ ਨੂੰ Live ਦੇਖਦੇ ਆ, ਧੰਨਵਾਦ ਕੀਤਾ ਜਾ ਰਿਹਾ। ਅੱਜ ਦੀ ਝੰਡੀ ਦੀ ਕੁਸ਼ਤੀ ਦੇ ਕਹਿੰਦੇ ਸਰਦਾਰ ਜਤਿੰਦਰ ਸਿੰਘ ਜੀ ਜੋਤੀ ਸਨ ਆਫ ਸੁਰਿੰਦਰ ਸਿੰਘ ਜੀ ਦੇ ਪਰਿਵਾਰ ਵੱਲੋਂ 2 ਤੋਲੇ ਦਾ ਸੋਨੇ ਦਾ ਕੜਾ ਦਿੱਤਾ ਗਿਆ, 1 ਤੋਲੇ ਦੀ ਸੋਨੇ ਦੀ ਮੁੰਦਰੀ ਦਿੱਤੀ ਗਈ। ਲਾ ਵੱਡੀ ਕੁਸ਼ਤੀ ਕਹਿੰਦੇ ਇਹਨਾਂ ਮੱਲਾਂ ਦੇ ਦਰਮਿਆਨ ਚੱਲ ਰਹੀ ਹੈ ਕਿ ਪਿੰਜਰਾ ਲੱਖ ਹੋਵੇ ਭਾਵੇਂ ਸੋਨੇ ਦਾ, ਆਜ਼ਾਦ ਪੰਛੀ ਜਿਹਾ ਮਜ਼ਾ ਨਹੀਂ ਆ ਸਕਦਾ। ਜੁੱਤੀ ਪੈਰਾਂ 'ਚ ਹੋਵੇ ਭਾਵੇਂ ਸੋਨੇ ਦੀ, ਪਾ ਕੇ ਮੰਦਰ ਦੇ ਅੰਦਰ ਨਹੀਂ ਜਾ ਸਕਦਾ। ਤਾਰੂ ਲੱਖ ਹੋਵੇ ਭਾਵੇਂ ਸਮੁੰਦਰਾਂ ਦਾ, ਬਿਨਾਂ ਮਲਾਹ ਦੇ ਨਹੀਂ ਪਾਰ ਜਾ ਸਕਦਾ। ਪਿਆਰਾ ਸਿੰਘਾ ਸ਼ੇਰ ਮਰ ਜੂ ਭੁੱਖ ਦੁੱਖੋਂ, ਪਰ ਮਰਦਾ ਮਰਦਾ ਕਦੇ ਘਾਹ ਨਹੀਂ ਖਾ ਸਕਦਾ। ਮੋਨਾ ਸਾਡਾ ਵੀਰ ਵਧੀਆ ਕਬੱਡੀ ਦਾ ਖਿਡਾਰੀ ਹੈ ਤੇ ਨਾਲ ਦੂਸਰੇ ਪਾਸੇ ਬਿੰਦਰ ਉਹ ਕੁਸ਼ਤੀ ਦੀ ਦੇਖ ਰੇਖ ਕਰ ਰਿਹਾ। ਸਿਰੇ ਦੀ ਕੁਸ਼ਤੀ ਚੱਲ ਰਹੀ ਇਹਨਾਂ ਮੱਲਾਂ ਦੇ ਦਰਮਿਆਨ। ਲਓ ਸਿਰੇ ਦੀ ਕੁਸ਼ਤੀ ਹੋ ਗਈ, ਬੱਲੇ ਬੱਲੇ, ਪਰ ਇਧਰਲੇ ਪਾਸੇ ਸਵਾਦ ਆਉਂਦਾ, ਤਾੜੀ ਮਾਰ ਦਿਓ। ਲਓ ਗੌਰਵ ਤੇ ਦੂਸਰੇ ਪਾਸੇ ਰਾਜੂ, ਉਹ ਸਾਹਮਣੇ ਟੱਕਰ, ਉਹ ਟੱਕਰ, ਤਾਂ ਇਧਰਲੇ ਪਾਸੇ, ਇਧਰਲੇ ਪਾਸੇ ਹਜੇ ਕੁਝ ਨਹੀਂ ਹੋਇਆ, ਉਹ ਹਜੇ ਕੁਝ ਨਹੀਂ ਹੋਇਆ। ਟੋਲੀ ਥੋੜਾ ਜਿਹਾ ਬਾਹਰਲੇ ਪਾਸੇ ਹੋ ਜੀ ਆਪਾਂ। ਹੁਣ ਸਾਨਾਂ ਦੇ ਭੇੜ ਵਾਲੀ ਗੱਲ ਬਰਾਬਰ ਦੀ, ਜੇ ਕੁਸ਼ਤੀ ਦਾ ਸਵਾਦ ਆਉਂਦਾ ਤਾੜੀ ਮਾਰ ਦਿਓ ਜ਼ੋਰਦਾਰ। ਇੱਕ ਪਾਸੇ ਕਹਿੰਦੇ ਰਾਜੂ ਹਰ ਰਈਏਵਾਲ ਵਾਲਾ ਉੱਪਰਲੇ ਪਾਸੇ, ਲਓ ਹੈਰੀ ਰਈਏਵਾਲ ਦਾ ਚੰਡਿਆ ਹੋਇਆ ਪੱਠਾ ਤੇ ਦੂਸਰੇ ਪਾਸੇ ਜੱਖੇ ਵਾਲੀਆ। ਇਸ ਵੇਲੇ ਕਹਿੰਦੇ ਗੌਰਵ ਬੱਲੇ ਬੱਲੇ ਕਰਾਉਂਦਾ, ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ ਕਿ ਮਿਰਗਾਂ ਦੇ ਅੰਦਰ ਹੀ ਕਸਤੂਰੀ ਹੁੰਦੀ ਏ, ਹਰ ਕੰਮ ਲਈ ਮਿਹਨਤ ਜ਼ਰੂਰੀ ਹੁੰਦੀ ਏ। ਮੋਮਬੱਤੀ ਦੇ ਕੜਾਹੇ ਕਦੇ ਰਿੱਝਦੇ ਨਹੀਂ ਹੁੰਦੇ, ਉਹ ਸੂਰਜ ਕਦੇ ਕਣੀਆਂ ਦੇ ਨਾਲ ਭਿੱਜਦੇ ਨਹੀਂ ਹੁੰਦੇ, ਉਹ ਸੂਰਜ ਕਦੇ ਕਣੀਆਂ ਦੇ ਨਾਲ ਭਿੱਜਦੇ ਨਹੀਂ ਹੁੰਦੇ। ਪਰ ਇਧਰਲੇ ਪਾਸੇ ਰਾਜੂ ਰਈਏਵਾਲ ਉੱਪਰਲੇ ਪਾਸੇ ਹੈ ਤੇ ਗੌਰਵ ਪਹਿਲਵਾਨ ਜੀ ਥੱਲੜੇ ਪਾਸੇ ਜੱਖੇ ਵਾਲੀ ਆ। ਅੱਜ ਦੀ ਝੰਡੀ ਦੀ ਕੁਸ਼ਤੀ ਚੱਲ ਰਹੀ ਹੈ ਦੁਨੀਆ ਦੇ ਵੱਡੇ ਮੱਲ ਕਿ ਸੱਪਾਂ ਦੀਆਂ ਪੂਛਾਂ ਤੇ ਨਾ ਪੈਰ ਰੱਖੀਏ, ਦੁੱਧ ਅਤੇ ਇੱਜ਼ਤ ਦੋਵੇਂ ਢੱਕ ਰੱਖੀਏ, ਵਿਆਹ ਵਾਲਾ ਲਾਲਚ ਕਦੇ ਨਾ ਕਰੀਏ, ਜਿੰਨਾ ਚਿਰ ਬਣੇ ਨਾ ਸਟੈਂਡ ਮਿੱਤਰੋ। ਅਮੀਰ ਕਿਹੜਾ ਸਿਵਿਆਂ 'ਚ ਨੋਟ ਸਾੜਦੇ ਤੇ ਕਫਨਾਂ ਦੇ ਹੁੰਦੇ ਨਹੀਂ ਬ੍ਰਾਂਡ ਮਿੱਤਰੋ, ਆਹ ਕਫਨਾਂ ਦੇ ਹੁੰਦੇ ਨਹੀਂ ਬ੍ਰਾਂਡ ਮਿੱਤਰੋ। ਪਰ ਇਧਰਲੇ ਪਾਸੇ AK13 ਤੇ ਅੱਜ ਦਾ ਛਿੰਝ ਮੇਲਾ ਪੂਰੀ ਦੁਨੀਆ ਦੇ ਵਿੱਚ Live ਹੈ ਤੇ ਸਿਰੇ ਦੇ ਮੱਲ ਉਧਰ ਕਹਿੰਦੇ ਰਾਣਾ ਸਾਊਂਡ ਸਰਵਿਸ ਦਾ ਧੰਨਵਾਦ ਹੈ ਤੇ ਸਟੀਵਨ ਬਾਬਾ ਜੀ ਉਹਨਾਂ ਦੀ ਬਦੌਲਤ ਤੇ ਸਾਡੀ ਸਾਰੀ ਭਗਤ ਮੰਡਲੀ ਦੀ ਬਦੌਲਤ, ਧੰਨ ਧੰਨ ਗੁੱਗਾ ਯਾਰ ਵੀਰ ਦੀ ਬਦੌਲਤ ਕਹਿੰਦੇ ਅੱਜ ਦੇ ਛਿੰਝ ਮੇਲੇ ਨੂੰ ਸਫਲ ਕਰਨ ਦੇ ਵਿੱਚ ਬਹੁਤ ਬੜਾ ਸਹਿਯੋਗ ਹੈ ਸਾਰੇ ਸੇਵਾਦਾਰ ਭਰਾਵਾਂ ਦਾ। ਉੱਥੇ ਬਾਬਾ ਭੋਲਾ ਦਾਸ ਜੀ ਦੀ ਬੜੀ ਕਿਰਪਾ ਹੈ ਨਗਰ ਦੇ ਉੱਪਰ। ਪਰ ਸਾਹਮਣੇ ਇਸ ਵੇਲੇ ਕੁਸ਼ਤੀ ਵੱਡੀ ਆਹ, ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਰਾਜੂ ਨੇ ਬੜੇ ਬੜਿਆਂ ਨੂੰ ਵਕਤ ਪਾਇਆ ਕਿ ਪੈਰਾਂ ਦੇ ਵਿੱਚ ਬਹਿ ਕੇ ਹੀ ਗੁਣ ਲੈਣਾ ਪੈਂਦਾ ਏ, ਜਿੰਨੇ ਮਰਜ਼ੀ ਉੱਚੇ ਹੋ ਜਾਈਏ, ਲਓ ਨੀਵੇਂ ਰਹਿਣਾ ਪੈਂਦਾ ਏ, ਮਿਹਨਤ ਕਰਨੀ ਪੈਂਦੀ। ਸਾਰੇ ਛੱਡ ਸਵਾਦਾਂ ਨੂੰ, ਔਰ ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ, ਔਰ ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ। ਉਧਰਲੇ ਪਾਸੇ ਕਹਿੰਦੇ ਬਿੱਲਾ ਸਾਡਾ ਵੀਰ ਕੋਟ ਬਾਦਲ ਖਾਂ ਵਾਲਾ 16 ਤਰੀਕ ਲਈ ਸੱਦੇ ਪੱਤਰ ਦਿੰਦਾ ਹੈ। 21 ਤਰੀਕ ਨੂੰ ਕਹਿੰਦੇ ਸਮਰਾਵਾਂ ਦਾ ਛਿੰਝ ਮੇਲਾ ਹੋਣਾ, 18 ਤੇ 19 ਤਰੀਕਾਂ ਰੂਪੋਵਾਲ ਦੇ ਦੰਗਲ ਦੀਆਂ ਹੋਣਗੀਆਂ। ਪਰ ਅੱਜ ਭਾਰ ਸਿੰਘਪੁਰ ਦੇ ਛਿੰਝ ਮੇਲੇ ਦੀ ਗੱਲ ਹੈ। ਲਓ ਸਿਰੇ ਦੀ ਕੁਸ਼ਤੀ ਹੈ, ਚੋਟੀ ਦਾ ਦੰਗਲ ਹੈ। ਸਾਹਮਣੇ ਦੇਖਾਂਗੇ ਰਾਜੂ ਉੱਪਰਲੇ ਪਾਸੇ ਆ, ਗੌਰਵ ਇਸ ਵੇਲੇ ਜੱਖੇ ਵਾਲੀ ਆ ਥੱਲੜੇ ਪਾਸੇ, ਐਨ ਸਿਰਾ ਕਰਵਾ ਰਹੇ ਨੇ ਮੱਲ ਦੋਨੇ। ਵਾਹ, ਸਿਰੇ ਦੀ ਕੁਸ਼ਤੀ ਚੱਲ ਰਹੀ ਹੈ। ਸਾਹਮਣੇ ਦੇਖਾਂਗੇ ਉੱਪਰਲੇ ਪਾਸੇ ਰਾਜੂ ਪਹਿਲਵਾਨ ਜੀ ਰਈਏਵਾਲ, ਚੋਟੀ ਦੇ ਦੰਗਲ ਦੀ ਜ਼ਿੰਮੇਵਾਰੀ ਚੱਲ ਰਹੀ ਹੈ। ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਐਨ ਦਾਅ 'ਚ ਵੱਜਣ ਵਾਲੀ ਗੱਲ ਹੋ ਗਈ। ਪਰ ਉਧਰਲੇ ਪਾਸੇ ਆਓ, ਉੱਪਰਲੇ ਪਾਸੇ ਸਾਹਮਣੇ ਦੇਖਾਂਗੇ ਇਸ ਵੇਲੇ ਇਹ ਹੈ ਰਾਜੂ ਪਹਿਲਵਾਨ ਜੀ ਰਈਏਵਾਲ ਦੇ ਥੱਲੇ ਪਾਸੇ ਗਣੇਸ਼ ਹੈ। ਚੜ੍ਹਦੀ ਬਰੇਸ ਦੇ ਦੋਨੇ ਮੱਲ ਨੇ ਕਿ ਜਵਾਨੀ ਵਿੱਚ ਤਿਲਕਦਾ ਪੈਰ ਮਾਰਦਾ, ਗਰੀਬ ਨੂੰ ਸਰਦੀ ਤੇ ਗਰਮੀ ਦਾ ਕਹਿਰ ਮਾਰਦਾ, ਪਿੰਡੋਂ ਦੂਰ ਹੋਵੇ ਤਾਂ ਸ਼ਹਿਰ ਮਾਰਦਾ, ਅੱਧ ਵਿਚਕਾਰੇ ਫਟ ਜਾਏ ਤਾਂ ਟਾਇਰ ਮਾਰਦਾ, ਅੱਜ ਕੱਲ ਜਵਾਨੀ ਨੂੰ ਨਸ਼ੇ ਦਾ ਜ਼ਹਿਰ ਮਾਰਦਾ। ਜਿਹਦੇ ਵੱਲੋਂ ਵੱਡੇ ਉਪਰਾਲੇ ਆ। ਲਓ ਵੱਡਾ ਯੁੱਧ ਚੱਲਦਾ, ਜਿੱਥੇ 16 ਤਰੀਕ ਨੂੰ ਕਹਿੰਦੇ ਗਣੇਸ਼ ਜਗਤਾਪ ਪੁੱਜ ਰਿਹਾ, ਰਜਤ ਮਲੋਠੀ ਜੀ ਪੁੱਜਣਗੇ, ਰਾਜੂ ਰਈਏਵਾਲ, ਕਲੂਆ ਗੁੱਜਰ ਤੇ ਤਾਲਬ ਬਾਬਾ ਫਲਾਈ ਬਿਨੇ ਦਿੱਲੀ, ਮੇਜਰ ਡੇਰਾ ਬਾਬਾ ਨਾਨਕ ਦੇ ਭੋਲਾ ਕਾਸ਼ਨੀ। ਇਹ ਕੁਸ਼ਤੀਆਂ 16 ਤਰੀਕ ਨੂੰ ਕੋਟ ਬਾਦਲ ਖਾਨ ਦੀ ਧਰਤੀ ਤੇ ਹੋਣਗੀਆਂ। ਬਿੱਲੇ ਭਰਾ ਨੇ ਜਾਣਕਾਰੀ ਦਿੱਤੀ, ਅੱਜ ਦਾ ਛਿੰਝ ਮੇਲਾ ਦੁਨੀਆ ਦੇ ਚੋਟੀ ਦੇ ਦੰਗਲ ਹੈ। ਇਹ ਸਾਹਮਣੇ ਦੇਖਾਂਗੇ ਰਾਜੂ ਪਹਿਲਵਾਨ ਜੀ ਰਈਏਵਾਲ ਤੇ ਗੌਰਵ ਪਹਿਲਵਾਨ ਜੀ ਇਸ ਵੇਲੇ ਸਾਹਮਣੇ ਦੇਖਾਂਗੇ ਜੱਖੇਵਾਲ। ਸਰਦਾਰ ਜਤਿੰਦਰ ਸਿੰਘ ਜੀ ਜੋਤੀ ਸਨ ਆਫ ਸਰਦਾਰ ਸੁਰਿੰਦਰ ਸਿੰਘ ਜੀ, ਜਿਨ੍ਹਾਂ ਵੱਲੋਂ 2 ਤੋਲੇ ਦਾ ਕੜਾ ਦਿੱਤਾ ਗਿਆ, 1 ਤੋਲੇ ਦੀ ਮੁੰਦੀ ਦਿੱਤੀ ਗਈ ਆ ਕੁਸ਼ਤੀ ਦੇ ਲਈ। ਵੱਡੀ ਰਾਸ਼ੀ ਦੀ ਜਿਹੜੀ ਕੁਸ਼ਤੀ ਚੱਲ ਰਹੀ ਹੈ। ਆਹ ਕੌਣ ਜਿੱਤੂ ਕੌਣ ਹਾਰੂ, ਗੱਲਾਂ ਸਮੇਂ ਦੀਆਂ। ਇਧਰਲੇ ਪਾਸੇ ਐਨ ਯੁੱਧ ਚੱਲਦਾ ਤੇ ਆਹ ਦਾਅ ਤੋਂ ਕਈਆਂ ਨੂੰ ਕਹਿੰਦੇ ਵਕਤ ਪਾਇਆ ਇਸ ਵੇਲੇ ਰਾਜੂ ਨੇ ਕਿ ਇਧਰਲੇ ਪਾਸੇ ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਕਿ ਰੁੰਡ ਤੇ ਮਰੁੰਡ ਜਿਹੜੇ ਰੁੱਖ ਹੋ ਗਏ, ਉਹਨਾਂ ਉੱਤੇ ਪਾਉਂਦੇ ਨਾ ਪਰਿੰਦੇ ਆਲਣੇ। ਆਓ ਜਿਹੜੇ ਰੱਖੇ ਨੇ ਸਾਂਭ ਕੇ ਸਰੀਰ ਮਿੱਤਰੋ, ਦੱਸੋ ਕਾਹਨੂੰ ਚਿੰਤਾ ਵਿੱਚ ਗਾਲਣੇ। ਮੇਰੇ ਨਾਲੋਂ ਵੱਧ ਗੁਆਂਢੀ ਕੋਲ ਆ, ਹਰ ਵੇਲੇ ਰਹਿੰਦੀ ਆ ਸ਼ਿਕਾਇਤ ਰੱਬ ਤੇ। ਆਓ ਚੱਲਦਾ ਜੇ ਹੁੰਦਾ ਬੱਸ ਬੰਦੇ ਦਾ, ਕੀਤੀ ਹੁੰਦੀ ਹਰ ਰੋਜ਼ ਪੰਚਾਇਤ ਰੱਬ ਤੇ। ਬਾਹਲਿਆਂ ਦੇ ਨਾਲੋਂ ਤੂੰ ਚੰਗਾ ਹੈ ਸੰਧੂਆ, ਹੋ ਕੇ ਪੋਜ਼ਿਟਿਵ ਸ਼ੁਕਰ ਮਨਾਈ ਜਾ। ਜੇ ਇਹ ਅੰਗ ਪੈਰ ਸਾਹਿਬ ਤੇ, ਹੋਰ ਦੱਸੋ ਚੜ੍ਹਨ ਲਈ ਬੰਝ ਚਾਹੀਦਾ। ਰੱਬ ਨੂੰ ਉਲਾਂਭੇ ਦੇਣ ਵਾਲਿਆ, ਲੋਕ ਡਾਢੇ ਸੋਚ ਵਿਚਾਰ ਲਈਂ। ਜ਼ਿੰਦਗੀ ਜਿਉਣੀ ਤੈਨੂੰ ਔਖੀ ਲੱਗਦੀ, ਆਓ ਜਾ ਕੇ ਹਸਪਤਾਲ ਗੇੜਾ ਮਾਰ ਲਈਂ, ਜਾ ਕੇ ਹਸਪਤਾਲ ਗੇੜਾ ਮਾਰ ਲਈਂ। ਪਰ ਇਧਰਲੇ ਪਾਸੇ ਦੋ ਮੱਲ ਵੱਡੇ ਆ, ਕੌਣ ਜਿੱਤਦਾ, ਕੌਣ ਹਾਰਦਾ, ਸਾਹਮਣੇ ਦੇਖਾਂਗੇ। ਇੱਕ ਪਾਸੇ ਗੌਰਵ ਪਹਿਲਵਾਨ ਜੀ ਜੱਖੇਵਾਲ ਤੇ ਰਾਜੂ ਪਹਿਲਵਾਨ ਜੀ ਰਈਏਵਾਲ ਦੇ ਦਰਮਿਆਨ ਝੰਡੀ ਦੀ ਕੁਸ਼ਤੀ ਹੈ। ਇੱਕ ਸੋਨੇ ਦੀ ਮੁੰਦਰੀ, ਇੱਕ ਸੋਨੇ ਦਾ ਕੜਾ ਦਿੱਤਾ ਗਿਆ ਜਤਿੰਦਰ ਸਿੰਘ ਜੋਤੀ ਸਾਨਵ, ਸਰਦਾਰ ਸੁਰਿੰਦਰ ਸਿੰਘ ਜੀ ਕੈਨੇਡਾ ਨਿਵਾਸੀ ਦੇ ਵੱਲੋਂ ਬਹੁਤ ਵੱਡੇ ਮਾਣ ਤੇ ਸਤਿਕਾਰ ਦਿੱਤੇ ਗਏ। ਤਾਂ ਦੇਖਾਂਗੇ ਸਾਹਮਣੇ ਇਹਨਾਂ ਮੱਲਾਂ ਦੇ ਵਿੱਚੋਂ ਕੌਣ ਜਿੱਤਦਾ। ਦੋਨੇ ਮੱਲ ਅੱਜ ਦੇ ਟਾਈਮ ਦੇ ਟਾਪ ਦੇ ਨੇ ਕਿ ਮੰਦਾ ਨਹੀਂ ਉਹ ਕੁੱਤਿਆਂ ਦੀ ਜਾਤ ਹੋਣੀ ਹੈ। ਕੱਢਦਾ ਗਾਲ ਜਿਹੜਾ ਆਪਣੀ ਸਗੀ ਭੈਣ ਨੂੰ, ਜਿਹਨੇ ਪਿਓ ਦੀ ਦਾੜ੍ਹੀ ਨੂੰ ਹੱਥ ਪਾ ਲਿਆ। ਆਓ ਗੱਡਾ ਖੜਾ ਹੋ ਜੇ ਨੂੰ ਪੁੱਤ ਕਹਿਣ ਨੂੰ। ਟੌਮ ਸ਼ੌਮ ਗਲੀਆਂ 'ਚ ਬੜੇ ਫਿਰਦੇ, ਪਰ ਜੰਮਣੇ ਨਹੀਂ ਮਾਣਕ ਤੇ ਛਿੰਦੇ ਸੋਹਣਿਆ। ਮਾਵਾਂ ਦੀਆਂ ਛਾਤੀਆਂ 'ਚ ਜਿਹੜੀ ਮਿਲਦੀ ਦਲੇਰੀ, ਆਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ, ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਰਾਜੂ ਲਈ ਤੇ ਗੌਰਵ ਲਈ ਤਾੜੀਆਂ ਮਾਰਦੇ, ਕੁਸ਼ਤੀ ਦਾ ਯੁੱਧ ਚੱਲਦਾ ਐਨ ਸਾਹਮਣੇ ਖੜਾ ਖੜ ਕੇ ਕੁਸ਼ਤੀ ਲੜਦਾ ਮੱਲ। ਸਾਹਮਣੇ ਦੇਖਾਂਗੇ ਰਾਜੂ ਰਈਏਵਾਲ ਤੇ ਗੌਰਵ। ਟੋਲੀ ਵੀਰ ਇੱਕ ਮਿੰਟ ਦਿਓ ਮਾੜਾ ਜਿਹਾ। ਟੋਲੀ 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 ਜੀ ਇੱਕ ਮਿੰਟ ਦਿਓ। ਲਓ ਜੀ, ਸਾਲ ਦਾ ਜਿਹੜਾ ਮਾਣ ਤੇ ਸਨਮਾਨ ਹੈ ਸਰਦਾਰ ਜਤਿੰਦਰ ਸਿੰਘ ਜੀ ਜੋਤੀ ਸਨ ਸਰਦਾਰ ਸੁਰਿੰਦਰ ਸਿੰਘ ਜੀ ਦੇ ਪਰਿਵਾਰ ਵੱਲੋਂ ਹੈ। 2 ਤੋਲੇ ਦਾ ਕੜਾ, ਇੱਕ ਮੁੰਦਰੀ ਹੈ। ਇਸ ਸਾਲ ਲਈ ਪਹਿਲਾਂ ਤਾੜੀ ਮਾਰਿਓ ਜ਼ੋਰਦਾਰ, ਤੇ ਅਗਲੇ ਸਾਲ ਲਈ ਹੁਣ ਚੌਧਰੀ ਚੰਨਣ ਰਾਮ ਜੀ ਦੇ ਪਰਿਵਾਰ ਵੱਲੋਂ ਜਿਹੜਾ ਮੋਟਰਸਾਈਕਲ ਦਿੱਤਾ ਜਾਣਾ, ਹੁਣ ਇਸ ਪਰਿਵਾਰ ਲਈ ਵੀ ਆਪਾਂ ਤਾੜੀ ਮਾਰ ਦਈਏ। ਆਹ ਅਗਲੇ ਸਾਲ ਦੀ ਵੀ ਰਾਸ਼ੀ ਪੁੱਜ ਗਈ ਹੈ। ਬਹੁਤ ਟੌਪ ਦੀ ਕੁਸ਼ਤੀ ਚੱਲ ਰਹੀ ਹੈ ਦੋਨਾਂ ਮੱਲਾਂ ਦੇ ਦਰਮਿਆਨ। ਕੌਣ ਜਿੱਤੂ ਕੌਣ ਹਾਰੂ, ਗੱਲਾਂ ਸਮੇਂ ਦੀਆਂ ਕਿ ਮੁੱਲ ਪੈਂਦੇ ਨੇ ਅਕਲਾਂ ਦੇ ਜਹਾਨ ਉੱਤੇ। ਕੌਣ ਬਿਨਾਂ ਬਿਨਾਂ ਪੁੱਛੇ ਚਿੱਟੇ ਚੰਮ ਨੂੰ, ਜਿਹੜੇ ਕੰਮ ਨਾਲ ਚੱਲਦੀ ਹੈ ਰੋਟੀ ਦੋਸਤੋ, ਕਦੇ ਨਿੰਦੀਏ ਨਾ ਉਸ ਕੰਮ ਨੂੰ। ਉਧਰ ਲਾਈਵ ਚੱਲਦਾ, ਘੁੰਮ ਫਿਰ ਕੇ ਮੋਨਾ ਜੀ ਆਨੰਦ ਮਾਣੀਏ। ਲਾਓ ਸਾਹਮਣੇ ਗੌਰਵ ਤੇ ਰਾਜੂ, ਆਓ ਗੌਰਵ ਤੇ ਰਾਜੂ, ਕੁਸ਼ਤੀ ਕੁਸ਼ਤੀ ਕੁਸ਼ਤੀ। ਮੋਨਾ ਲਾਗੇ ਹੋ ਕੇ ਦੇਖ, ਓ ਸਾਹਮਣੇ, ਆਓ ਸਾਹਮਣੇ ਸਾਹਮਣੇ, ਹਜੇ ਕੁਝ ਨਹੀਂ ਹੋਇਆ। ਲਓ ਕੁਝ ਵੀ ਹੋ ਸਕਦਾ ਕੁਸ਼ਤੀ ਦਾ, ਆਓ ਕੁਝ ਵੀ ਹੋ ਸਕਦਾ ਕੁਸ਼ਤੀ ਦਾ, ਸਵਾਦ ਆਉਂਦਾ, ਤਾੜੀ ਮਾਰ ਦੋ ਜ਼ੋਰਦਾਰ। ਆਓ ਬੱਲੇ ਬੱਲੇ ਕਰਵਾ ਦਿੱਤੀ ਮੱਲਾਂ ਨੇ। ਐਨ ਚੋਟੀ ਦਾ ਦੰਗਲ ਚੱਲਦਾ ਕਿ ਪਿੱਪਲਾਂ ਦੀ ਜਗ੍ਹਾ ਤੇ ਪਤਾਸੇ ਰੱਖ ਕੇ ਆਓ ਕਰਦੇ ਉਡੀਕ ਜਿਹੜੇ ਚੰਗੇ ਚੰਗੇ ਟਾਈਮ ਦੀ। ਹਜੇ ਨਹੀਂ ਗੱਲ ਬਣੀ, ਹਜੇ ਨਹੀਂ ਗੱਲ ਬਣੀ, ਤਾੜੀਆਂ ਮਾਰ ਦਿਓ ਕੁਸ਼ਤੀ ਦੇ ਲਈ। ਆਓ ਤਾੜੀਆਂ ਮਾਰ ਦਿਓ ਕੁਸ਼ਤੀ ਦੇ ਲਈ। ਲੈ ਵੀ ਰਾਜਾ, ਮੇਲਾ ਸਫਲ ਹੋ ਗਿਆ। ਬਹੁਤ ਬਹੁਤ ਸਤਿਕਾਰ। ਆ ਕੁਸ਼ਤੀ ਰਾਜੂ ਰਈਏਵਾਲ ਵਾਲਾ ਜੇਤੂ, ਤਾੜੀ ਮਾਰ ਦਿਓ ਜ਼ੋਰਦਾਰ। ਆਓ ਸਾਰਾ ਮੇਲਾ ਤੂੰ ਲੁੱਟਿਆ, ਤੈਨੂੰ ਵੀ ਕਿਸੇ ਨੇ ਲੁੱਟ ਲੈਣਾ। ਆਓ ਸਾਰਾ ਮੇਲਾ ਤੂੰ ਲੁੱਟਿਆ, ਐਨ ਸਿਰਾ ਹੋ ਗਿਆ। ਦੁਨੀਆ ਦੇ ਚੋਟੀ ਦੇ ਮੱਲ ਭਿੜੇ ਆ ਤੇ ਮੱਲਾਂ ਨੇ ਕਹਿੰਦੇ ਸਾਰਾ ਹੀ ਮੇਲਾ ਹਿਲਾ ਕੇ ਰੱਖ ਦਿੱਤਾ। ਤੇ ਚੌਧਰੀ ਚੰਨਣ ਰਾਮ ਜੀ ਦੇ ਪਰਿਵਾਰ ਦਾ ਜਿਹੜਾ ਮੋਟਰਸਾਈਕਲ ਆ ਉਹ ਆ ਗਿਆ, ਦਿੱਤਾ ਅਗਲੇ ਸਾਲ ਜਾਣਾ ਹੈ।
ਹੈਲੋ, ਸਾਰੇ ਜਿੰਨੇ ਵੀ।